ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਆਪਾਂ ਚੱਲੇ ਸੀ ਮਾਰਕੀਟ, ਤੇ ਇੱਧਰ ਨੂਰ ਦੇ ਮਾਮਾ ਜੀ, ਨੂਰ ਦਾ ਆਇਆ ਸੀ ਰਿਜ਼ਲਟ, ਤੇ ਨੂਰ ਦੇ ਮਾਮਾ ਜੀ ਤੇ ਨੂਰ ਪਤਾ ਨਹੀਂ ਕੀ ਡਿਸਕਸ ਕਰਦੇ। ਤੇ ਆਹ ਵੱਡੀ ਸਾਡੀ ਦੇਖ ਲਓ ਤੁਸੀਂ, ਨਾਨਕਿਆਂ ਘਰੇ ਆ ਕੇ ਕਿੰਨੀਆਂ ਮੌਜਾਂ ਹੁੰਦੀਆਂ ਹਨਾ। ਤੇ ਨੂਰ ਸਾਡੀ ਹੋ ਗਈ ਪਾਸ, ਤੇ ਇਹਨੂੰ ਆਏ ਆ ਤਿਰਾਸੀ ਪਰਸੈਂਟ, ਠੀਕ ਹੈ। ਤੇ ਉਹਨਾਂ ਦੀ ਡਿਮਾਂਡ ਸੀ, ਮਾਮੀ ਜੀ ਤੁਸੀਂ ਮਾਰਕੀਟ ਚੱਲੇ ਹੋ, ਫਰੂਟਾਂ ਵਿੱਚ Mango ਜ਼ਰੂਰ ਲੈ ਕੇ ਆਇਓ, ਫੇਵਰੇਟ ਆ ਇਹਦਾ। ਤੇ ਆਪਾਂ ਹੁਣ Mango ਦਾ Mango ਦਹੀਂ ਬਣਾਵਾਂਗੇ, ਸਵੀਟ ਹੁੰਦਾ, ਬੱਚਿਆਂ ਦਾ ਫੇਵਰੇਟ ਹੁੰਦਾ। ਆਪਾਂ ਨੇ ਦੁੱਧ ਪਹਿਲਾਂ ਹੀ ਉਬਾਲ ਲਿਆ ਸੀਗਾ, ਤੇ ਇੱਧਰ ਆਪਾਂ ਨੇ ਬਦਾਮ ਲਏ ਸੀਗੇ ਤੇ ਕੱਟ ਲਏ, ਤੇ ਥੋ ਇੱਕ ਚਮਚਾ ਮੈਂ ਕਸਟਰਡ ਪਾਊਡਰ ਲਿਆ ਸੀਗਾ ਨਾਲ, ਤੇ ਇੱਕ ਅੰਬ ਲਿਆ ਸੀਗਾ, ਇਹ ਕੱਟ ਲਿਆ ਮੈਂ। ਅੰਬ ਬਹੁਤ ਸਸਤੇ ਮਿਲ ਗਏ ਰਾਤੀ, ਤੇ ਇਹ ਬਹੁਤ ਖਾਂਦੀ ਆ ਅੰਬ। ਤੇ ਹੁਣ ਕਹਿੰਦੀ ਮਾਮੀ ਕੋਈ ਨਵੀਂ ਡਿਸ਼ ਬਣਾ ਕੇ ਦਿਓ ਮੈਨੂੰ ਅੰਬ ਦੀ। ਤੇ ਆਪਾਂ ਕੀ ਅੰਬ ਵਾਲਾ ਦਹੀਂ ਬਣਾਉਂਦੇ, ਠੀਕ ਹੈ। ਬਹੁਤ ਸਵਾਦ ਬਣਦਾ, ਗਰਮੀਆਂ ਵਿੱਚ ਬੱਚਿਆਂ ਦੀ ਇਹ ਫੇਵਰੇਟ ਚੀਜ਼ ਹੁੰਦੀ ਹੈਗੀ। ਤੇ ਆਪਾਂ ਨੇ ਇੱਕ ਹੀ ਅੰਬ ਲਿਆ ਸੀਗਾ, ਅੰਬ ਬਹੁਤ ਮਿੱਠਾ ਸੀਗਾ, ਤੇ ਉਹ ਵੀ ਇਹਦੇ ਨਾਲ ਟੇਸਟ ਵਧੀਆ ਬਣਦਾ। ਵਿੱਚ ਆਪਾਂ ਬਦਾਮ ਪਾ ਲਏ, ਅਗਰ ਜੇ ਤੁਸੀਂ ਕੋਈ ਹੋਰ ਵੀ ਚੀਜ਼ ਪਾਉਣੀ ਚਾਹੁੰਦੇ ਹੋ ਤਾਂ ਪਾ ਸਕਦੇ ਆ। ਕਸਟਰਡ ਪਾਊਡਰ ਜੇ ਤੁਸੀਂ ਨਹੀਂ ਪਾਉਣਾ, ਸਕਿੱਪ ਕਰ ਦਿਓ। ਮੈਂ ਤਾਂ ਪਾਇਆ ਕਿਉਂਕਿ ਬੱਚਿਆਂ ਦਾ ਇਹਦੇ ਨਾਲ ਟੇਸਟ ਜਿਹੜਾ ਹੁੰਦਾ ਨਾ, ਬੱਚੇ ਬਹੁਤ ਲਾਈਕ ਕਰਦੇ ਆ ਕਸਟਰਡ ਪਾਊਡਰ ਨੂੰ। ਨਾਲੇ ਤਾਂ ਇਹ ਆਈਸਕ੍ਰੀਮ ਦੀ ਆਈਸਕ੍ਰੀਮ ਬਣ ਜਾਂਦੀ ਆ, ਤੇ ਨਾਲੇ ਹੀ ਇਹ ਦਹੀਂ ਬਣ ਜਾਂਦਾ ਗਾ। ਮੈਂ ਤਾਂ ਅੰਬ ਚੰਗੀ ਤਰ੍ਹਾਂ ਖੁਰਚ ਖੁਰਚ ਦਿੱਤਾ ਗਾ। ਤੇ ਹੁਣ ਆਪਾਂ ਨੇ ਅੰਬ ਉਹ ਕਰ ਲਿਆ ਸੀਗਾ, ਤੇ ਆਪਾਂ ਇਹਨੂੰ ਉਹ ਕਰ ਲਵਾਂਗੇ, ਗ੍ਰੈਂਡ ਕਰ ਲਵਾਂਗੇ। ਆਪਾਂ ਨੇ ਇਹਦਾ ਪੇਸਟ ਬਣਾਉਣਾ ਗਾ। ਫਿਰ ਮੈਂ ਇਹਦੇ ਨਾਲ ਹੀ ਬਣਾ ਲਿਆ, ਮੈਂ ਕਿਹਾ ਦੂਜਾ ਕੀ ਲਬੇੜਨਾ ਗਾ, ਧੋਣਾ ਬਹੁਤ ਔਖਾ ਹੋ ਜਾਂਦਾ ਇਹਨੂੰ, ਤਾਂ ਅੱਗੋਂ ਹੀ ਇਹਦਾ ਮੂੰਹ ਜਿਹਾ ਧੋ ਦਈਦਾ। ਤੇ ਅਗਰ ਤੁਸੀਂ ਮੇਰੀ ਵੀਡੀਓ 'ਤੇ ਨਵੇਂ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ ਹੈਗੀ, ਠੀਕ ਹੈ। ਇੱਧਰ ਦੁੱਧ ਠੰਡਾ ਹੋ ਗਿਆ ਤੇ ਖੰਡ ਪਾਤੀ ਮੈਂ। ਖੰਡ ਹੁਣ ਵੀ ਅੰਬ ਨੂੰ ਜਦੋਂ ਆਪਾਂ ਮਿਕਸ ਕਰਾਂਗੇ ਨਾਲ ਉਹ ਹੋ ਜੂਗੀ। ਮੈਂ ਜ਼ਿਆਦਾ ਨਹੀਂ ਪਾਈ ਖੰਡ, ਤੁਸੀਂ ਵੀ ਆਪਦੇ ਹਿਸਾਬ ਮੁਤਾਬਕ ਮਿੱਠਾ ਪਾ ਲੈਣਾ ਜਿਵੇਂ ਦਾ ਤੁਹਾਨੂੰ ਚਾਹੀਦਾ ਹੈਗਾ, ਕਿਉਂਕਿ ਬੱਚੇ ਮਿੱਠਾ ਜ਼ਿਆਦਾ ਨਹੀਂ ਖਾਂਦੇ, ਅਸੀਂ ਆਪ ਵੀ ਮਿੱਠਾ ਬਹੁਤ ਘੱਟ ਖਾਂਦੇ ਹਾਂ। ਤੇ thank you so ਮੱਚ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ। ਇੱਕ ਮੇਰੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀ, ਉਹ ਮਲੇਸ਼ੀਆ ਦੀ ਇੱਕ ਡਿਸ਼ ਆ ਜਿਹੜੀ ਮੀਨਜ਼ ਕਿ ਸੰਬਲ ਬੋਲਦੇ ਆ ਅਸੀਂ ਉੱਥੇ, ਤੇ ਉਹ ਬਣਾਉਣ ਵਾਸਤੇ ਮੈਂ ਨੈਕਸਟ ਵੀਡੀਓ ਕੋਸ਼ਿਸ਼ ਕਰੂੰਗੀ ਇੱਕ ਦੋ ਦਿਨਾਂ ਤੱਕ ਹੀ ਮੈਂ ਉਹ ਬਣਾ ਕੇ ਤੁਹਾਨੂੰ ਪਾਵਾਂ।
ਚੈਨਲ ਤੇ। ਤੇ thank you so much support ਕਰਨ ਵਾਸਤੇ। ਤੇ ਇੱਧਰ ਆਪਾਂ ਨੇ ਅੰਬ ਵੀ ਵਿੱਚ ਉਹ ਕਰ ਲਿਆ। ਅੰਬ ਮੈਂ ਜ਼ਿਆਦਾ ਪੇਸਟ ਨਹੀਂ ਬਣਾਇਆ ਇਹਦਾ, ਮੈਂ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਿਆ, ਜਿਵੇਂ ਪੀਸ ਜੇ ਵਿੱਚ ਉਹ ਦਿਸਣ। ਤੇ ਮੈਂ ਇਹਨੂੰ ਕਿਸੇ ਗਰਮ ਕੱਪੜੇ 'ਚ, ਕਾਸੇ 'ਚ ਨਹੀਂ, ਮੈਂ ਨੋਰਮਲੀ ਹੀ ਬਾਹਰ ਹੀ ਰੱਖ ਦੇਣਾ ਇਹਨੂੰ ਹੁਣ ਸਾਰੇ ਨੂੰ।